ਤੇ ਇੱਥੇ ਨੌਜਵਾਨ ਮੋਟਰਸਾਈਕਲ ਡਿੱਗਿਆ ਗਾ ਵਿੱਚ, ਆਏ ਨਹੀਂ ਪਤਾ ਵੀ ਨੌਜਵਾਨ ਵਿੱਚ ਹੈਗੇ ਕਿ ਬਾਹਰ ਆ ਗਏ। ਮੋਟਰਸਾਈਕਲ ਪਿੰਡ ਵਾਲੇ ਤੇ ਕੱਢ ਲਿਆ ਬਹੁਤ ਜੱਦੋ-ਜਹਿਦ ਦੇ ਨਾਲ। ਤੇ ਆਹ ਟੋਪੀ ਆਉਂਦੀ ਮੁੰਡੇ ਦੀ, ਆਹ ਦੇਖੋ ਇਸ ਤਰ੍ਹਾਂ ਦੀ ਟੋਪੀ ਹੈ ਜੀ। ਜੇ ਉਹ ਮੁੰਡੇ ਬਚ ਗਏ ਤਾਂ ਵੀ ਸੰਪਰਕ ਕਰਨ ਜੀ, ਜੇ ਵਿੱਚ ਆ ਤਾਂ ਤਾਂ ਵੀ ਪਤਾ ਕਰੋ ਵੀ ਇਸ ਥਾਂ ਤੇ ਡਿੱਗੇ ਨੇ। ਤੇ ਇੱਕ ਟੋਪੀ ਆਹ ਪਈ ਹੈ ਜੀ, ਮੈਂ ਤੁਹਾਨੂੰ ਜ਼ੂਮ ਆਹ ਦਿਖਾਉਣਾ, ਉਹ ਦੇਖੋ ਇਸ ਥਾਂ ਤੇ ਡਿੱਗਿਆ। ਉਹ ਚੱਪਲਾਂ ਵਗੈਰਾ ਇੱਥੇ ਪਈਆਂ ਨੇ। ਤੁਹਾਨੂੰ ਮੋਟਰਸਾਈਕਲ ਤੇ ਆ ਪਿੰਡ ਵਾਲੇ ਖੜੇ ਨੇ ਸਾਡੇ, ਤੇ ਤੁਹਾਨੂੰ ਮੋਟਰਸਾਈਕਲ ਦਾ ਐਡਰੈਸ ਵਗੈਰਾ ਦਿਖਾਉਨੇ ਆ। ਜੇ ਕਿਸੇ ਨੂੰ ਪਤਾ ਤਾਂ ਉਹ ਜ਼ਰੂਰ ਰਾਬਤਾ ਕਰਨ ਯਾਰ। ਇਹ ਅਮਰ ਆਟੋ ਡੀਲਰ ਡੀਲਰ ਤਪੇ ਵਾਲਿਆਂ ਤੋਂ ਲੈਤਾ ਇਹਨਾਂ ਨੇ, ਡੀਲਰਸ਼ਿਪ ਦੀ ਰਸੀਦ ਆ ਵੀ ਇਹਦੇ ਤੇ।
ਇਹ ਮੋਟਰਸਾਈਕਲ
ਇਹ ਕੀ ਲਿਖਿਆ ਵਾ?
ਇਹਦਾ ਲੋਨ ਦਾ ਜੀ।
ਗਵਾਹ।
ਇਹਦਾ ਗਵਾਹ ਲੋਨ ਦਾ।
ਦੇਖੋ ਵੀ ਕਹਿੰਦਾ ਕਹਿੰਦਾ ਪੀ ਵੀ ਸੈਂਤੀ ਐਚ ਇਕਤਾਲੀ ਬਵੰਜਾ।
ਇਹ ਮਾਡਲ ਹੈਗਾ।
ਜੇ ਕਿਸੇ ਦਾ ਵੀ ਹੈਗਾ ਵੀਰੋ ਸੰਪਰਕ ਕਰਨ।
ਮਾਡਲ ਨਹੀਂ ਦੱਸਿਆ।
ਤੁਹਾਨੂੰ ਬਾਕੀ ਦੇ ਨਾਮ ਵਗੈਰਾ ਵੀ ਦੱਸ ਦੇ ਤੇ ਪਤਾ ਕਰਕੇ।
ਪੀਵੀ ਨੰਬਰ ਸੈਂਤੀ ਹੈਗਾ, ਪੀਵੀ ਸੈਂਤੀ ਇੱਕ ਇਕਤਾਲੀ ਬਵੰਜਾ।
ਪਿੰਡ ਆ ਕਿਹੜਾ ਹੋਏ?
ਉਹਦਾ ਪੱਟੂ
ਆਹ ਕੀ ਲਿਖਿਆ? ਹਰਜਿੰਦਰ ਸਿੰਘ ਲਿਖਿਆ ਹੈ, ਹਰਜਿੰਦਰ ਸਿੰਘ ਰਾਜਕੁਮਾਰ ਹੈ। ਪਿੰਡ ਆ ਕੀ ਲਿਖਿਆ? ਸਮਾਨ ਸਮਾਣਾ ਖੁਰਦ ਹੈ ਨਾ।
ਆਹਾ ਆਇਆ ਆ ਕੱਢਣ ਦੀ ਕੋਸ਼ਿਸ਼ ਕਰਦੇ ਸੀ, ਆ ਬੰਨ ਕੇ ਆਵੇਗਾ। ਆਹਾ ਬੰਨ ਕੇ ਕੱਢ- ਕੱਢਣ ਦੀ ਕੋਸ਼ਿਸ਼ ਕਰਦੇ ਸੀ, ਤੂੰ ਫਿਰ ਨਿਕਲਿਆ ਨਹੀਂ ਠਾਠ ਸੁਣ ਕੇ।
ਇੱਥੇ ਹੋ ਸੀ।
ਇਹਦੇ ਦੇਖ ਵੀ।
ਇੱਕ ਮਿੰਟ, ਇੱਕ ਮਿੰਟ, ਇਹਦੇ ਪਾਸ ਇਹਦਾ ਉਹ ਪ੍ਰਦੂਸ਼ਣ ਕਾਰਡ ਆ।
ਪਾੜ ਹੋਣਾ ਨਹੀਂ ਇਹਦੇ ਤੇ ਨਾ ਪ੍ਰਦੂਸ਼ਣ। ਕੋਈ ਆਰਸੀ ਵਗੈਰਾ ਹੈ ਨਹੀਂ ਕੁਛ ਵੀ?
ਕੁਛ ਨਹੀਂ, ਆਹੀ ਹੈ ਇਕੱਲਾ।
ਤੇ ਜਿੰਦਾ ਵੀ ਹੈਗਾ ਯਾਰ ਮੋਟਰਸਾਈਕਲ ਤੇ ਉਹ ਮੁੰਡੇ ਉਹ ਪਿੰਡ ਵਾਲੇ ਭਾਈ ਰਾਬਤਾ ਕਰਨ ਜੇਠੂਕੇ ਵਿਖੇ, ਤੇ ਉਹ ਪਤਾ ਲੱਗ ਸਕੇ ਵੀ ਯਾਰ ਮੁੰਡੇ ਇੱਥੋਂ ਚਲੇ ਗਏ ਕਿ ਵਿੱਚ ਆ ਗਏ।
ਉਹ ਕਹਿੰਦਾ ਇੱਕ ਮਿੰਟ ਚ ਦੱਸਦਾ ਲੋਨ ਵਾਲਾ ਕਹਿੰਦਾ।
ਸ਼ੇਅਰ ਕਰਦੇ ਕਰੋ ਮੇਰਾ ਵੀਰੋ, ਕਿਉਂਕਿ ਪਤਾ ਲੱਗੂਗਾ ਨਾ ਫਿਰ ਸਾਨੂੰ, ਫੇਰ ਹੀ ਅਸੀਂ ਗਾਂ ਕੋਈ ਕਾਰ।
ਜੋ ਤੁਸੀਂ ਇਹ ਵੀਡੀਓ ਵੇਖੀ ਹੈ, ਇਹ ਪਿੰਡ ਜੇਠੂਕੇ, ਜ਼ਿਲ੍ਹਾ ਬਰਨਾਲਾ, ਰਾਮਪੁਰਾ ਦੇ ਨਜ਼ਦੀਕ ਪਿੰਡ ਪੈਂਦਾ ਹੈ ਇਹ। ਅਤੇ ਤਪਾ ਰੋਡ ਰਾਮਪੁਰਾ ਤਾਂ ਉੱਥੇ ਜੇਠੂਕੇ ਪਿੰਡ ਆਉਂਦਾ ਰਸਤੇ ਦੇ ਵਿੱਚ। ਤਾਂ ਉੱਥੇ ਜੋ ਜੇਠੂਕੇ ਨੂੰ ਜਾਂਦੇ ਤਾਂ ਪੁਲ ਜੋ ਬਣਿਆ ਹੋਇਆ ਪੁਰਾਣਾ, ਆਪਾਂ ਕਹਿੰਦੇ ਨਾਲਾ ਹੈਗਾ, ਨਾਲੇ ਉੱਪਰ ਜੋ ਪੁਲ ਦੀ ਹਾਲਤ ਤੁਸੀਂ ਵੇਖ ਸਕਦੇ ਹੋ, ਬਿਲਕੁਲ ਹੀ ਖਸਤਾ ਹਾਲਤ ਹੈ। ਕਿਸੇ ਪਾਸੇ ਵੀ ਕੋਈ ਬਚਾਅ ਦਾ ਕਾਰਨ ਨਹੀਂ ਹੈਗਾ ਕਿ ਕੋਈ ਐਂਗਲ ਹੋਵੇ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਹੋਵੇ। ਬਹੁਤ ਪੁਰਾਣਾ ਪੁਲ ਹੈ। ਤਾਂ ਦੇਖੋ ਗੱਡੀ ਲੰਘ ਰਹੀ ਹੈ, ਕਿਵੇਂ ਹਾਲਾਤ ਬਣੇ ਹੋਏ ਨੇ। ਪਰ ਜੇ ਆਪਾਂ ਗੱਲ ਕਰ ਲਈਏ ਕੁਝ ਸਮਾਂ ਪਹਿਲਾਂ ਜੀਵਨ ਸਿੰਘ ਵਾਲਾ ਵਿਖੇ ਬੱਸ ਡਿੱਗੀ ਸੀ ਤਾਂ ਕਈ ਸਵਾਰੀਆਂ ਦੀ ਮੌਤ ਹੋ ਚੁੱਕੀ ਸੀ ਅਤੇ ਵੱਡਾ ਨੁਕਸਾਨ ਹੋਇਆ ਸੀ, ਪਰ ਹਾਲੇ ਤੱਕ ਵੀ ਪ੍ਰਸ਼ਾਸਨ ਜਾਂ ਸਰਕਾਰ ਇਸ ਵਿਸ਼ੇ 'ਤੇ ਸੁੱਤੀ ਹੋਈ ਹੈ ਕਿ ਪਤਾ ਨਹੀਂ ਕਿੰਨੇ ਕੁ ਅਜਿਹੇ ਪੁਲ ਹਨ ਜੋ ਮੌਤ ਦਾ ਘਰ ਬਣੇ ਹੋਏ ਨੇ ਅਤੇ ਹਰ ਰੋਜ਼ ਲੋਕ ਆਪਣੀ ਜ਼ਿੰਦਗੀ ਨੂੰ ਜੋਖਮ ਦੇ ਵਿੱਚ ਪਾ ਕੇ ਇੱਥੋਂ ਦੀ ਲੰਘਣ ਲਈ ਮਜਬੂਰ ਹਨ। ਤਾਂ ਵੇਖੋ ਹਾਲਾਤ ਕੀ ਬਣੇ ਹੋਏ ਨੇ। ਇਹ ਪੁਲ ਹੈ ਤਾਂ ਪਤਾ ਨਹੀਂ ਕਿੰਨਾ ਕੁ ਡੂੰਘਾ ਸੀ, ਇਸ ਦੇ ਵਿੱਚ ਜੋ ਮੋਟਰਸਾਈਕਲ ਕੱਢਿਆ ਪਿੰਡ ਵਾਸੀਆਂ ਨੇ, ਤੁਸੀਂ ਸਾਰਿਆਂ ਨੇ ਵੇਖੀ ਹੈ। ਪਤਾ ਨਹੀਂ ਉਹਨਾਂ ਨੌਜਵਾਨਾਂ ਦਾ ਜਾਂ ਕੋਈ ਉਹਨਾਂ ਲੇਡੀਜ਼ ਸੀਗੀ ਜਾਂ ਕੋਈ ਔਰਤ ਸੀ ਜਾਂ ਬੱਚਾ ਸੀ, ਕੀ ਬਣਿਆ ਹੋਣਾ। ਪਰ ਦੁੱਖਦਾਇਕ ਗੱਲ ਇਹ ਹੈ ਕਿ ਹਾਲੇ ਤੱਕ ਵੀ ਪ੍ਰਸ਼ਾਸਨ ਸੁੱਤਾ ਹੋਇਆ ਪਿਆ। ਕੋਈ ਵੀ ਜ਼ਿਲ੍ਹੇ ਦਾ ਅਫਸਰ ਆਪਣੇ ਜ਼ਿਲ੍ਹੇ ਅੰਦਰ ਅਜਿਹੇ ਪੁਲਾਂ ਦੀ ਗੌਰ ਨਹੀਂ ਕਰ ਰਿਹਾ ਅਤੇ ਲੋਕਾਂ ਦੀ ਜ਼ਿੰਦਗੀ ਖਰਾਬ ਹੋ ਰਹੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਪੁਲ ਦੀ ਹਾਲਤ ਕਿਹੋ ਜਿਹੀ ਬਣੀ ਹੋਈ ਹੈ ਅਤੇ ਇਹ ਪਿੰਡ ਜੇਠੂਕੇ ਤਪਾ ਦੇ ਨਜ਼ਦੀਕ ਪੈਂਦਾ, ਨੇੜੇ ਰਾਮਪੁਰਾ। ਹਰ ਰੋਜ਼ ਕਿਉਂਕਿ ਧੁੰਦ ਦਾ ਜੋ ਸਮਾਂ ਚੱਲ ਰਿਹਾ ਤਾਂ ਇਸ ਕਰਕੇ ਨਹੀਂ ਪਤਾ ਚੱਲਿਆ, ਹੋ ਸਕਦਾ ਕੀ ਹੋਇਆ ਹੋਊ ਉਹਨਾਂ ਨੌਜਵਾਨਾਂ ਨਾਲ ਜਾਂ ਜੋ ਚਾਲਕ ਸੀ, ਬਜ਼ੁਰਗ ਸੀ ਜਾਂ ਕੀ ਸੀ, ਕੁਝ ਵੀ ਸਮਝ ਨਹੀਂ ਆ ਰਿਹਾ। ਪਰ ਲੋਕਾਂ ਨੇ ਜਦੋਂ ਇੱਥੇ ਦੇਖਿਆ ਤਾਂ ਮੋਟਰਸਾਈਕਲ ਕੱਢਿਆ ਬਾਹਰ ਜੋ ਤਪੇ ਤੋਂ ਖਰੀਦਿਆ ਗਿਆ ਸੀਗਾ, ਤਾਂ ਆਹ ਮੋਟਰਸਾਈਕਲ ਹੈਗਾ। ਬਾਕੀ ਹੋ ਸਕਦਾ ਕੋਈ ਬਾੜ ਦਾ ਕੰਮ ਕਰਦੇ ਹੋਣ, ਕਿਉਂਕਿ ਜਿਹੜੇ ਸੰਦ ਨੇ ਇਹ ਲੱਕੜ ਲੁੱਕੜ ਕੱਟਣ ਵਾਸਤੇ ਜਾਂ ਕੋਈ ਹੋਰ ਉਹਨਾਂ ਦਾ ਕੰਮ ਵਾਸਤੇ ਹੋਣਾ। ਹਾਲੇ ਇਸ ਬਾਰੇ ਪੂਰੀ ਜਾਣਕਾਰੀ ਨਹੀਂ, ਪਰ ਲੋਕਾਂ ਵੱਲੋਂ ਕਿਹਾ ਗਿਆ ਕਿ ਸਰਕਾਰ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ। ਅਜਿਹੇ ਅਨੇਕਾਂ ਪੁਲ ਹੋਣਗੇ ਪੰਜਾਬ ਦੇ ਅੰਦਰ ਜਿੱਥੇ ਰੋਜ਼ ਲੋਕ ਜ਼ਿੰਦਗੀ ਮੌਤ ਦਾ ਵਿਤਕਰਾ ਪਾਸ ਕਰਕੇ ਆਪਣੇ ਮੰਜ਼ਿਲ ਵੱਲ ਵੱਧਦੇ ਹਨ। ਤਾਂ ਦੇਖੋ ਹਾਲਾਤ ਕੀ ਬਣੇ ਹੋਏ ਨੇ ਪੁਲ ਦੇ, ਤਾਂ ਲੋਕ ਵੀ ਇੱਥੇ ਵੱਡੀ ਗਿਣਤੀ 'ਚ ਖੜ੍ਹੇ ਹੋਏ ਨੇ, ਪਰ ਹਾਲੇ ਤੱਕ ਵੀ ਸਰਕਾਰ ਪ੍ਰਸ਼ਾਸਨ ਸੁੱਤਾ ਹੋਇਆ ਹੈ। ਕੋਈ ਵੀ ਇਸ ਵੱਲ ਸ਼ਾਇਦ ਨਹੀਂ ਧਿਆਨ ਦੇਵੇਗਾ ਜਦੋਂ ਤੱਕ ਕੋਈ ਵੱਡਾ ਹਾਦਸਾ ਨਹੀਂ ਹੋਵੇਗਾ। ਤਾਂ ਪਹਿਲਾਂ ਵੀ ਆਪਾਂ ਵੇਖਿਆ ਜੀਵਨ ਸਿੰਘ ਵਾਲਾ ਵਿਖੇ ਬੱਸ ਡਿੱਗੀ ਸੀ ਤਾਂ ਕਾਫੀ ਸਵਾਰੀਆਂ ਦੀ ਜੋ ਨੁਕਸਾਨ ਹੋਇਆ ਸੀ, ਮੌਤ ਹੋਈ ਸੀ, ਤਾਂ ਸੱਟਾਂ ਵੀ ਵੱਜੀਆਂ ਸਨ, ਪਰ ਹਾਲੇ ਤੱਕ ਵੀ ਸਰਕਾਰ ਪ੍ਰਸ਼ਾਸਨ ਇਸ ਗੱਲ ਤੋਂ ਸਬਕ ਨਹੀਂ ਲੈ ਰਿਹਾ। ਅਜਿਹੇ ਅਨੇਕਾਂ ਹੀ ਪੁਲ ਹੋਣਗੇ ਪੰਜਾਬ ਦੇ ਅੰਦਰ, ਪਰ ਪਤਾ ਨਹੀਂ ਕਦੋਂ ਤੱਕ ਇਹ ਸਰਕਾਰ ਸੁੱਤੀ ਰਹੇਗੀ ਜਾਂ ਪ੍ਰਸ਼ਾਸਨ ਸੁੱਤਾ ਰਹੇਗਾ ਅਤੇ ਕਦੋਂ ਇਹਨਾਂ ਪੁਲਾਂ ਉੱਪਰ ਗੌਰ ਕਰੇਗਾ ਤਾਂ ਜੋ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਣ ਦਾ ਬਚਾਅ ਹੋ ਸਕੇ। ਤਾਂ ਤੁਸੀਂ ਵੇਖੋ ਪੂਰੀ ਵੀਡੀਓ। ਪਿੰਡ ਜੇਠੂਕੇ, ਜ਼ਿਲ੍ਹਾ ਬਰਨਾਲਾ, ਨੇੜੇ ਤਪਾ ਰਾਮਪੁਰਾ ਰੋਡ ਦੇ ਉੱਪਰ, ਮੇਨ ਰੋਡ ਦੇ ਉੱਪਰ ਇਹ ਪਿੰਡ ਆਉਂਦਾ। ਤਾਂ ਪਿੰਡ ਦੇ ਵੱਲ ਜਾਂਦੇ ਹਾਂ ਤਾਂ ਇਹ ਪੁਲ ਦੀ ਹਾਲਤ ਤੁਸੀਂ ਵੇਖ ਸਕਦੇ ਹੋ। ਤਾਂ ਲੋਕ ਇੱਥੇ ਵੱਡੀ ਗਿਣਤੀ ਵਿੱਚ ਖੜ੍ਹੇ ਹੋਏ ਨੇ। ਬਾਕੀ ਜੋ ਵੀ ਇਸ ਉੱਪਰ ਗੱਲਬਾਤ ਹੋਵੇਗੀ, ਉਹ ਵੀ ਸਾਹਮਣੇ ਆਵੇਗੀ। ਪਰ ਵੇਖੋ ਹਾਲਾਤ ਕੀ ਬਣੇ ਨੇ, ਕਿਉਂਕਿ ਬਹੁਤ ਜ਼ਿਆਦਾ ਡੂੰਘਾ ਵੀ ਹੋ ਸਕਦਾ ਨਾਲਾ ਅਤੇ ਪਤਾ ਨਹੀਂ ਉਹਨਾਂ ਨੌਜਵਾਨਾਂ ਦਾ ਜਾਂ ਉਹਨਾਂ ਚਾਲਕਾਂ ਦਾ ਕੀ ਬਣਿਆ ਹੋਊਗਾ, ਬਚਾਅ ਵੀ ਹੋਇਆ ਹੋਣਾ ਜਾਂ ਕੀ ਜ਼ਿਆਦਾ ਨੁਕਸਾਨ ਹੈ ਜਾਂ ਕਿਵੇਂ ਨੇ, ਸਮਝ ਨਹੀਂ ਆ ਰਿਹਾ। ਤਾਂ ਤੁਸੀਂ ਸ ਦੇਖ ਸਕਦੇ ਹੋ ਇਸ ਟਾਈਮ ਦੀ ਸਭ ਤੋਂ ਵੱਡੀ ਅਪਡੇਟ ਖਬਰ, ਪਿੰਡ ਜੱਠੂਕੇ ਬਰਨਾਲਾ ਨਜ਼ਦੀਕ ਤਪਾ ਮੰਡੀ, ਉੱਥੋਂ ਮੋਟਰਸਾਈਕਲ ਲਿੱਤਾ ਗਿਆ ਸੀ। ਪਰ ਦੇਖੋ ਕਿਵੇਂ ਇੱਥੇ ਡਿੱਗੇ, ਕਿਉਂਕਿ ਧੁੰਦ ਹੈਗੀ ਹੈ, ਹੋ ਸਕਦਾ ਨਹੀਂ ਪਤਾ ਲੱਗਿਆ ਹੋਣਾ, ਕਿਉਂਕਿ ਰਸਤਾ ਧੁੰਦ ਇੱਕੋ ਹੀ ਹੋ ਜਾਂਦਾ। ਅਤੇ ਇਸ ਨਾਲੇ ਦੇ ਵਿੱਚ ਡਿੱਗਣ ਦੇ ਕਾਰਨ ਜੋ ਮੋਟਰਸਾਈਕਲ ਦਾ ਨੁਕਸਾਨ ਹੋਇਆ, ਕੱਢਿਆ ਗਿਆ ਪਿੰਡ ਵਾਸੀਆਂ ਵੱਲੋਂ। ਤਾਂ ਮੌਕੇ 'ਤੇ ਪਿੰਡ ਦੀ ਪੰਚਾਇਤ ਵੀ ਪਹੁੰਚੀ ਹੋਈ ਸੀ, ਮੋਹਤਬਰ ਬੰਦੇ ਪਿੰਡ ਦੇ ਪਹੁੰਚੇ ਹੋਏ ਨੇ। ਤੁਸੀਂ ਵੇਖੋ ਪੂਰੀ ਵੀਡੀਓ।
ਆਹ ਸਾਡੇ ਪੁਲ ਦਾ ਹਾਲ ਦੇਖ ਲਓ ਯਾਰ, ਬਹੁਤ ਬੁਰਾ ਹਾਲ ਆ। ਸਾਰਾ ਪਿੰਡ ਸਾਡਾ ਨਗਰ ਮੀਂਹ ਦੇ ਵਿੱਚ ਆ, ਕਹਿੰਦੇ ਧੁੰਦ ਦੇ ਵਿੱਚ, ਇੰਨੀ ਠੰਡ ਦੇ ਵਿੱਚ ਨੌਜਵਾਨ ਆਏ ਖੜੇ ਨੇ। ਆ ਗੁਰਜੀਤ ਮਾਨ ਜੀ ਬਾਈ ਸਤਿ ਸ਼੍ਰੀ ਅਕਾਲ, ਕਰ ਦਿਓ ਵੀਰੇ ਸ਼ੇਅਰ ਯਾਰ। ਸਰਬਾ ਖਾਨ ਜੀ, ਅਮਰਿੰਦਰਪਾਲ ਢਿੱਲੋਂ, ਬੁਰਾ ਹਾਲ ਆ ਬਾਈ, ਪੁੱਛਣਾ ਚੋਰ ਸੀਗੇ, ਚੋਰ ਪਤਾ ਭੈਣ ਚੋਰ ਡਿੱਗੇ ਪਏ ਹੁਣ ਯਾਰ ਇੱਥੇ। ਕਿਸੇ ਦਾ ਮਾਂ ਪਿਓ ਘਰੇ ਉਡੀਕੀ ਜਾਂਦਾ ਹੋਵੇ ਨੌਜਵਾਨਾਂ ਨੂੰ। ਗੁਰਪ੍ਰੀਤ ਮਾਨ, ਕੀ ਹਾਲ ਚਾਲ ਨੇ ਵੀਰੇ? ਕਰਿਓ ਵੀਡੀਓ ਨੂੰ ਸ਼ੇਅਰ ਕਰਾਂ ਵੱਧ ਤੋਂ ਵੱਧ ਯਾਰ। ਇਸ ਡਰੇਨ ਦੇ ਵਿੱਚ ਸਾਡੇ ਮੋਟਰਸਾਈਕਲ ਡਿੱਗ ਗਿਆ ਨੌਜਵਾਨਾਂ ਦਾ, ਜਾਣੀ ਕਿ ਹੈ ਤਾਂ ਚੋਰੀ ਕਰਨ ਵਾਲੀ, ਕੇਬਲਾਂ ਵਗੈਰਾ ਵੱਢੀਆਂ ਵੀਆਂ ਤੇ, ਪਰ ਪਤਾ ਲੱਗ ਜੇ ਵੀ ਉਹ ਡਰੇਨ ਦੇ ਵਿੱਚ ਆ ਕਿ ਚਲੇ ਗਏ। ਜਸਵੰਤ ਮਾਨ ਜੀ, ਹਾਂਜੀ ਸੋਨੂ ਜੀ, ਕਰੋ ਵੀਰੇ ਵੱਧ ਤੋਂ ਵੱਧ ਸ਼ੇਅਰ ਯਾਰ।
ਤਾਂ ਤੁਸੀਂ ਵੀਡੀਓ ਦੇ ਵਿੱਚ ਸੁਣੇ ਹੀ ਲਿਆ ਕਿ ਜੋ ਮੋਟਰਸਾਈਕਲ ਸੀਗਾ ਇਹ ਕੇਬਲ ਵੱਢਣ ਵਾਸਤੇ ਆਏ ਹੋਏ ਸਨ। ਆਪਾਂ ਕਹਿ ਦਈਏ ਚੋਰਾਂ ਦਾ ਮੋਟਰਸਾਈਕਲ ਸੀਗਾ। ਇੱਥੇ ਦੱਸਣ ਮੁਤਾਬਕ ਇਹ ਮੋਟਰਸਾਈਕਲ ਦਾ ਸਾਰੇ ਹੀ ਕਾਗਜ਼ ਪੱਤਰ ਤੁਸੀਂ ਵੇਖ ਸਕਦੇ ਹੋ। ਤਾਂ ਕਿਤੇ ਨਾ ਕਿਤੇ ਇਸ ਮੋਟਰਸਾਈਕਲ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਅਸਫਲ ਰਹੇ। ਤਾਂ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਸੀ ਕਿ ਕੇਬਲਾਂ ਵੀ ਪਈਆਂ ਸੀ ਅਤੇ ਦਾਤਰ ਜਿਹੜਾ ਵੱਢਣ ਵਾਸਤੇ ਉਹ ਵੀ ਰੱਖਿਆ ਹੋਇਆ ਸੀ ਇਸ ਮੋਟਰਸਾਈਕਲ ਦੇ ਉੱਪਰ। ਆਹ ਨੰਬਰ ਹੈ ਮੋਟਰਸਾਈਕਲ ਦਾ, ਇਹ ਤਪੇ ਤੋਂ ਖਰੀਦਿਆ ਗਿਆ ਸੀ। ਤਾਂ ਤੁਸੀਂ ਵੀਡੀਓ ਦੇ ਵਿੱਚ ਸੁਣਿਆ, ਕੋਈ ਬਾਜੀਗਰ ਵੀ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਹਾਲੇ ਇਸ ਦੀ ਪੂਰੀ ਤਕਦੀਸ ਨਹੀਂ ਕੀਤੀ ਜਾ ਰਹੀ। ਪਰ ਜੋ ਵੀ ਇਹ ਨੁਕਸਾਨ ਹੋਇਆ, ਆਪਾਂ ਕਹਿੰਦੇ ਚੋਰਾਂ ਦਾ ਹੋ ਗਿਆ, ਤਾਂ ਆਉਣ ਵਾਲੇ ਸਮੇਂ ਵਿੱਚ ਹੋਰ ਕੋਈ ਵੱਡੀ ਘਟਨਾ ਹੋ ਸਕਦੀ ਹੈ। ਹੋ ਸਕਦਾ ਉਹ ਚੋਰ ਨਾ ਹੋਣ, ਕੋਈ ਪਿੰਡ ਦੇ ਹੀ ਹੋਣ ਜਾਂ ਕੋਈ ਹੋਰ ਰਾਹਗੀਰ ਹੋਵੇ, ਉਹਦਾ ਨੁਕਸਾਨ ਹੋ ਸਕਦਾ। ਤਾਂ ਜਲਦੀ ਇਸ ਉੱਪਰ ਗੌਰ ਕਰਨ ਦੀ ਲੋੜ ਹੈਗੀ ਹੈ ਸਰਕਾਰ ਨੂੰ।